ਅੱਸੀ ਸਾਲ ਦੇ ਬਜ਼ੁਰਗ ਤੇ ਡਾਂਗਾਂ ਵਰ੍ਹਾਈਆਂ ਜਾਂਦੀਆਂ, ਜਿਵੇਂ ਲੋਕ ਜਾਨਵਰਾਂ ਨੂੰ ਕੁੱਟਦੇ ਆ ਉਸ ਤਰ੍ਹਾਂ ਕੁੱਟਿਆ ਜਾਂਦਾ। ਸੋਸ਼ਲ ਮੀਡੀਆ ਤੇ ਤਸਵੀਰਾਂ ਵੀ ਵਾਇਰਲ ਹੋਈਆਂ। ਅੱਛਾ ਜੀ।
ਛੇ ਤਰੀਕ ਦੀ ਗੱਲ ਦਾ, ਮੈਂ ਤੇ ਮੇਰਾ ਭਤੀਜਾ ਮਨਮੋਹਨ ਸਿੰਘ ਅੱਡੇ 'ਚ ਖੜੇ ਸੀਗੇ, ਅਸੀਂ ਵਕੀਲ ਕਰਨ ਨੂੰ ਚੱਲੇ ਸੀਗੇ। ਮੇਰੀ ਜੇਬ 'ਚ ਚਾਲੀ ਹਜ਼ਾਰ ਰੁਪਈਆ ਸੀਗਾ। ਜਿਉਂ ਹੀ ਅਸੀਂ ਅੱਡੇ 'ਚ ਪਹੁੰਚੇ ਬਸ ਸਿੱਧੀ ਟੀਕਰ 'ਚ, ਤੇ ਸਾਡੇ ਤੇ ਇਹਨਾਂ ਨੇ ਅਟੈਕ ਕਰਤਾ। ਇਹ ਐਸਆਈ ਚਰਨਜੀਤ ਸਿੰਘ ਹੈ, ਮੋਗਾ ਡਿਊਟੀ ਹੈ ਤੇ
ਇਹ ਉਹ ਪੀੜਤ ਹੈ ਜਿਹਦੇ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਕੰਨੀਓ ਤੇ ਉਹਨਾਂ ਦੇ ਰਿਸ਼ਤੇਦਾਰਾਂ ਕੰਨੀਓ ਡਾਂਗਾਂ ਮਾਰੀਆਂ ਗਈਆਂ। ਦੇਖ ਸਕਦੇ ਹੋ ਖੂਨ ਦੇ ਨਾਲ ਕਾਲਰ ਭਿੱਜੇ ਹੋਏ ਆ, ਸਿਰ ਤੇ ਸੱਟਾਂ ਨੇ।
ਹਾਂਜੀ, ਛੇ ਤਰੀਕ ਸੀ ਗਿਆਰਾਂ ਵਜੇ ਉਹ ਗੱਡੀ ਲੈ ਕੇ ਆਇਆ ਸੀਗਾ ਉੱਥੋਂ ਡਿਊਟੀ ਤੋਂ ਹੀ।
ਜੀ।
ਗੱਡੀ ਉਹਦੀ ਬਾਹਰ 'ਚ ਖੜੀ ਹੈ। ਜਦੋਂ ਸਾਨੂੰ ਕੁੱਟ ਕੱਟ ਕੇ ਫਿਰ ਗੱਡੀ ਲੈ ਕੇ ਵਾਪਸ ਭੱਜ ਗਿਆ ਉਹ।
ਅੱਛਾ, ਇਹ
ਮੇਰੀ ਜੇਬ 'ਚੋਂ ਉਹਨੇ ਚਾਲੀ ਹਜ਼ਾਰ ਰੁਪਈਆ ਚਾਲੀ ਚਰਨਜੀਤ ਨੇ ਕੱਢੇ।
ਕੌਣ ਬਾ- ਬਾਪੂ ਜੀ, ਚ- ਚਰਨਜੀਤ ਕੌਣ ਹੈ?
ਇਹ ਐਸਆਈ ਹੈ ਜੀ, ਮੋਗੇ ਡਿਊਟੀ ਆ, ਵਰਦੀ ਪਾਈ ਹੋਈ ਸੀ ਉੱਦਣ।
ਅੱਛਾ, ਬਾ- ਪੰਜਾਬ ਪੁਲਿਸ ਹਮੇਸ਼ਾ ਲੋਕਾਂ ਦੀ ਸੁਰੱਖਿਆ ਵਾਸਤੇ ਬਣਾਈ ਗਈ ਹੈ। ਜੇ ਰੱਖਿਆ ਕਰਨ ਵਾਲੇ ਭਖਸ਼ਕ ਬਣ ਜਾਣਗੇ ਤਾਂ ਪੰਜਾਬ ਦੇ ਲੋਕ ਕਿਹੜੇ ਰਾਹ ਤੇ ਤੁਰਨਗੇ? ਕਿ- ਕਿੰਨੀਆਂ ਕੁ ਸੱਟਾਂ ਲੱਗੀਆਂ ਬਾਪੂ ਜੀ?
ਸੱਟਾਂ ਬਹੁਤ ਆ ਜੀ ਮੇਰੇ ਸਿਰ 'ਚ ਤਾਂ, ਮੈਂ ਤਾਂ ਡੱਗੀ ਤੇ ਲਹੂ ਲੁਹਾਨ ਹੋ ਗਿਆ, ਸਾਰੇ ਕੱਪੜੇ ਲੱਬੜ ਪਏ ਆ।
ਅੱਛਾ।
ਚਾਰ ਸੱਟਾਂ ਡਾਂਗਾਂ ਮੇਰੇ ਸਿਰ 'ਚ ਲੱਗੀਆਂ, ਜ਼ਖਮ ਵੀ ਹੋ ਗਿਆ ਤੇ ਅੰਗੂਠੇ ਦਾ ਆਹ ਟੁੱਟ ਗਿਆ।
ਅੱਛਾ ਜੀ।
ਇੱਕ ਮੇਰੀ ਲੱਤ ਤੋੜਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਇਹਦੇ ਤੇ ਬਹੁਤ ਡਾਂਗਾਂ ਵਧੀਆਂ।
ਅੱਛਾ ਜੀ। ਆ ਆ ਤੁਸੀਂ ਦੇਖ ਸਕਦੇ ਹੋ ਯਾਰ, ਜਿਹੜਾ ਆਹ ਇੱਕ ਬਜ਼ੁਰਗ ਤੇ ਕਹਿਰ ਢਾਇਆ ਗਿਆ।
ਹਾਂਜੀ।
ਮਾਮਲਾ ਕੋਈ ਵੀ ਹੋਵੇ ਪਰ ਕਿਤੇ ਨਾ ਕਿਤੇ ਉਮਰ ਦਾ ਲਿਹਾਜ਼ ਤਾਂ ਕਰ ਲੈਣਾ ਚਾਹੀਦਾ। ਆਹ ਬਜ਼ੁਰਗ ਦੇ ਤੁਸੀਂ ਨਿਸ਼ਾਨ ਦੇਖ ਸਕਦੇ ਹੋ ਯਾਰ, ਆ ਕੀ ਹਾਲ ਕੀਤਾ। ਮੈਂ ਪੰਜਾਬ ਪੁਲਿਸ ਦੇ ਉਸ ਮੁਲਾਜ਼ਮ ਨੂੰ ਇੱਕ ਗੱਲ ਤਾਂ ਜ਼ਰੂਰ ਕਹੂੰਗਾ ਯਾਰ, ਆਹ ਕਿਸੇ ਬਜ਼ੁਰਗ ਦੇ ਡਾਂਗਾਂ ਮਾਰਨ ਲੱਗੇ ਇਹ ਤਾਂ ਵੇਖ ਲਿਆ ਕਰੋ ਵੀ ਉਹ ਬਜ਼ੁਰਗ ਕਿਸ ਹਾਲਾਤ ਦੇ ਵਿੱਚ ਹੈ।
ਇਹ ਤਾਂ ਗੁੰਡਾਗਰਦੀ ਸਿੱਧੀ। ਇੱਕ ਉਹ ਅਫਸ ਉਹ ਡਿਊਟੀ ਤੇ ਹੋ ਕੇ ਉਹ ਵਰਦੀ ਦੇ ਵਿੱਚ ਜਿਹਦੀ ਉੱਥੇ ਕੋਈ ਡਿਊਟੀ ਹੈ ਨਹੀਂ, ਉਹ ਇੱਥੇ ਕਿਉਂ ਆਇਆ?
ਹੂੰ ਜੀ।
ਉਹਦਾ ਆਉਣਾ ਬਣਦਾ ਸੀਗਾ?
ਜੀ।
ਬਾਪੂ ਜੀ, ਤੁ- ਤੁਸੀਂ ਕੈਪਟਨ ਰਿਟਾਇਰ ਹੋਏ ਹੋ, ਤੁਸੀਂ ਉਹਨਾਂ ਨੂੰ ਦੱਸਿਆ ਯਾਰ ਮੈਂ ਮੁਲਾਜ਼ਮ ਆ ਯਾਰ, ਇਸ ਤਰੀਕੇ ਨਾਲ ਨਹੀਂ ਬਿਹੇਵ ਕਰਨਾ, ਉਹਨਾਂ ਨੂੰ ਪਤਾ ਸੀ?
ਹਾਂ ਜੀ, ਮੈਂ ਮੈਂ ਪਤਾ ਜੀ ਉਹਨੂੰ ਪਹਿਲਾਂ ਦੇ ਪਤਾ।
ਨੇ ਮੈਂ ਡਰਦੀ ਨੇ ਮੁੰਡਾ ਵੀ ਛੋਟਾ ਜਿਹਾ ਆਪਦਾ ਬਾਹਰ ਘੱਲਤਾ ਇਹਨਾਂ ਦੇ ਡਰੋਂ।
ਅੱਛਾ ਜੀ।
ਸਾਨੂੰ ਬਾਹਰ ਨਿਕਲਣਾ ਵੀ ਮੁਸ਼ਕਲ ਕੀਤਾ ਪਿਆ ਇਹਨਾਂ ਦਾ।
ਕੀ ਪੁਲਿਸ ਦੇ ਡੰਡੇ ਨਾਲ ਹੀ ਕੁੱਟਿਆ ਗਿਆ?
ਪੁਲਿਸ ਵਾਲਾ ਡੰਡਾ ਸੀਗਾ ਤੇ ਪੂਰੇ ਐ ਦੋਨੇ ਹੱਥਾਂ ਨਾਲ ਮਾਰਿਆ ਤਾਂ ਤੋਂ ਕਰ ਕਰਕੇ।
ਹਾਂ। ਅੱਛਾ।
ਵੀਡੀਓ 'ਚ ਉਵੇਂ ਨਜ਼ਰ ਆ ਰਿਹਾ ਉਹ ਮਾਰਦਾ। ਉਹ ਇੱਕ ਸੀਸੀਟੀਵੀ ਦੀ ਵੀਡੀਓ ਲਈ ਗਈ ਆ, ਇੱਕ ਕਿਸੇ ਦੀ ਗੱਡੀ ਦੀ ਚਾਲਕ ਦੇ ਵਿੱਚੋਂ ਵੀਡੀਓ ਬਣਾਈ ਗਈ ਆ, ਉਹਦੇ 'ਚ ਸਾਫ਼ ਨਜ਼ਰ ਆ ਰਿਹਾ।
ਹੂੰ ਹੂੰ ਹੂੰ
ਸੀ ਸਾਨੂੰ ਚਾਰ ਪੰਜ ਸਾਲ ਹੋ ਗਏ, ਅਸੀਂ ਲੋਪੋ ਵੱਧਣੀ ਦਰਖਾਸਤਾਂ ਦੇ ਦੇ ਹੰਭ ਗਏ ਆ, ਪਰ ਸਾਡੀ ਇਹ ਰੰਦਾ ਜਿਹੜਾ ਹੈਗਾ ਚਰਨਜੀਤ, ਇਹ ਸੁਣਵਾਈ ਹੋਣ ਹੀ ਨਹੀਂ ਦੇ ਰਿਹਾ।
ਅੱਛਾ। ਅੱਛਾ।
ਐ ਵੀ ਉਹ ਧੌਣ ਜਮਾਉਂਦਾ ਹੈ, ਮੈਂ ਮੈਂ ਸਰਕਾਰੀ ਅਫਸਰ ਹਾਂ, ਮੇਰੇ ਕੋਲ ਕੋਈ ਝਾਕਦਾ ਨਹੀਂ।
ਹੂੰ ਅੱਛਾ। ਹੂੰ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਨਵੀਂ ਘਟਨਾ ਜਿਹੜੀ ਮੋਗੇ ਸ਼ਹਿਰ ਦੇ ਵਿੱਚ ਆਈ ਹੈ, ਦੋਦਰ ਪਿੰਡ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਕੰਨਿਓ ਇੱਕ ਬਜ਼ੁਰਗ ਜਿਹੜੇ ਫੌਜ ਦੇ ਵਿੱਚ ਡਿਊਟੀ ਕਰਕੇ ਆਏ ਨੇ ਕੈਪਟਨ, ਉਹਨਾਂ ਤੇ ਹਮਲਾ ਕੀਤਾ ਜਾਂਦਾ ਹੈ, ਉਹਨਾਂ ਤੇ ਡਾਂਗਾ ਵਰ੍ਹਾਈਆਂ ਜਾਂਦੀਆਂ, ਇੱਕ ਨੌਜਵਾਨ ਤੇ ਡਾਂਗਾ ਵਰ੍ਹਾਈਆਂ ਜਾਂਦੀਆਂ। ਜਿਵੇਂ ਬਜ਼ੁਰਗ ਦੀ ਗੱਲ ਕਰਾਂ ਤਾਂ ਬਜ਼ੁਰਗ ਦੀ ਸਾਲ ਉਮਰ ਦੀ ਗੱਲ ਕਰਾਂ ਤਾਂ ਬਜ਼ੁਰਗ ਦੀ ਉਮਰ ਅੱਸੀ ਕੁ ਸਾਲ ਦੇ ਕਰੀਬ ਹੋਊਗੀ। ਅੱਸੀ ਸਾਲ ਦੇ ਬਜ਼ੁਰਗ ਤੇ ਡਾਂਗਾ ਵਰ੍ਹਾਈਆਂ ਜਾਂਦੀਆਂ, ਜਿਵੇਂ ਲੋਕ ਜਾਨਵਰਾਂ ਨੂੰ ਕੁੱਟਦੇ ਆ ਉਸ ਤਰ੍ਹਾਂ ਕੁੱਟਿਆ ਜਾਂਦਾ। ਸੋਸ਼ਲ ਮੀਡੀਆ ਤੇ ਤਸਵੀਰਾਂ ਵੀ ਵਾਇਰਲ ਹੋਈਆਂ। ਉਸ ਬਜ਼ੁਰਗ ਨਾਲ ਗੱਲਬਾਤ ਕਰਦੇ ਆ, ਕੀ ਗੱਲਬਾਤ ਹੋਈ ਹੈ ਤੇ ਕੀ ਗੱਲਬਾਤ ਬਣੀ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਜਿਹਾ ਅੱਗੇ ਆ ਜਾਈਏ ਆਪਾਂ। ਬਾਪੂ ਜੀ, ਪੂਰੀ ਗੱਲਬਾਤ ਕੀ ਹੋਈ ਹੈ, ਗੱਲਬਾਤ ਦੱਸੋ।
ਹਾਂਜੀ, ਪੰਜ ਤਰੀਕ ਦੀ ਗੱਲ ਹੈ ਜੀ ਜੂਨ ਦੀ।
ਅੱਛਾ।
ਅਸੀਂ ਮਿੱਟੀ ਚਕਾ ਰਹੇ ਸੀ ਆਪਦੇ ਖੇਤ 'ਚ ਤੇ ਉੱਥੇ ਟਰਾਲੀਆਂ ਗਿਣਨ ਵਾਸਤੇ ਮੈਂ ਇੱਕ ਦਿਹਾੜੀਆ ਰੱਖਿਆ ਮੁੰਡਾ ਤੇ ਉਹਦੇ ਕੋਲ ਮੋਟਰਸਾਈਕਲ ਸੀ ਅੱਠ ਇੱਕ ਤਿੰਨ ਚਾਰ ਤੇ ਉਹ ਵੀਹ ਹਜ਼ਾਰ ਰੁਪਈਆ ਵੀ ਉਹ ਟਰਾਲੀ ਵਾਲਿਆਂ ਨੇ ਦਿੱਤਾ ਸੀ ਸਾਨੂੰ।
ਹੂੰ ਹੂੰ ਅੱਛਾ। ਹੂੰ
ਫਿਰ ਪੰਜ ਵਜੇ ਜਾ ਵੜਿਆ ਰਣਜੀਤ ਸਿੰਘ, ਉਹਦੇ ਘਰ ਵਾਲੀ ਤੇ ਉਹਦੀ ਭੂਆ ਤੇ ਉਹਦੀ ਲੜਕੀ, ਚਾਰੇ ਜਾਣਿਆਂ ਨੇ ਉੱਥੇ ਰੋਕਿਆ ਸਾਨੂੰ ਵੀ ਕਿਉਂ ਮਿੱਟੀ ਚਕਾਉਣੇ ਤੁਸੀਂ, ਇਹ ਤਾਂ ਕਿ ਸਾਡੀ ਹੈ, ਜਾਂ ਹਾਲਾਂਕਿ ਮੇਰੇ ਖੇਤ 'ਚ ਹੀ ਆ ਉਹ।
ਅੱਛਾ ਜੀ। ਅੱਛਾ। ਹੂੰ
ਤੇ ਇਹਨਾਂ ਨੇ ਧੱਕੇ ਮਾਰ ਕੇ ਇੱਕ ਤਾਂ ਦੇ ਕੁੱਟਿਆ ਮੁੰਡੇ ਨੂੰ ਜਿਹੜਾ ਮੇਰੇ ਦਿਹਾੜੀਆ ਸੀਗਾ, ਵੀਹ ਹਜ਼ਾਰ ਰੁਪਈਆ ਖੋਹ ਲਿਆ ਤੇ ਉਹ ਮੋਟਰਸਾਈਕਲ ਵੀ ਖੋਹ ਲਿਆ, ਉਹ ਆਪਦੇ ਘਰੇ ਕਢਾਈ ਖੜੇ ਹੁਣ ਉਦਣ ਦਾ ਹੀ।
ਹੂੰ ਅੱਛਾ ਜੀ।
ਛੇ ਤਰੀਕ ਦੀ ਗੱਲ ਦਾ, ਮੈਂ ਤੇ ਮੇਰਾ ਭਤੀਜਾ ਮਨਮੋਹਨ ਸਿੰਘ ਅੱਡੇ 'ਚ ਖੜੇ ਸੀਗੇ, ਅਸੀਂ ਵਕੀਲ ਕਰਨ ਚੱਲੇ ਸੀਗੇ। ਮੇਰੀ ਜੇਬ 'ਚ ਚਾਲੀ ਹਜ਼ਾਰ ਰੁਪਈਆ ਸੀਗਾ। ਜਿਉਂ ਹੀ ਅਸੀਂ ਅੱਡੇ 'ਚ ਪਹੁੰਚੇ ਬਸ ਸਿੱਧੀ ਡੀਕਰ 'ਚ ਤੇ ਸਾਡੇ ਤੇ ਇਹਨਾਂ ਨੇ ਅਟੈਕ ਕਰਤਾ। ਇਹ ਐਸ I Charanjit Singh ਹੈ, ਮੋਗਾ ਡਿਊਟੀ ਹੈ, ਤੇ ਇੱਕ ਹੈਗਾ ਉਹਦਾ ਜਿਹੜਾ ਰਣਜੀਤ ਸਿੰਘ ਹੈ, ਉਹਦੇ ਘਰ ਵਾਲੀ ਗੁਰਪ੍ਰੀਤ ਸਿੰਘ, ਇੱਕ ਉਹਦੀ ਲੜਕੀ ਜਸਮੀਨ ਆ।
ਅੱਛਾ ਜੀ।
ਇਹਨਾਂ ਨੇ ਡਾਂਗਾਂ ਨਾਲ ਸਾਡੇ ਦੋਵਾਂ ਤੇ ਹਮਲਾ ਕਰਤਾ। ਸਾਡੇ ਕੋਲ ਕੁਛ ਨਹੀਂ ਸੀ, ਖਾਲੀ ਹੱਥ ਸੀ।
ਅੱਛਾ। ਹੂੰ
ਜਦੋਂ ਅਸੀਂ ਡਿੱਗ ਪਏ, ਮੇਰੀ ਜੇਬ ਚੋਂ ਚਾਲੀ ਹਜ਼ਾਰ ਰੁਪਈਆ ਚਾਲੀ ਚਰਨਜੀਤ ਨੇ ਕੱਢੇ।
ਕੌਣ ਬਾਪੂ ਜੀ? ਚਰਨਜੀਤ ਕੌਣ ਹੈ?
ਇਹ ਐਸ ਆਈ ਹੈ ਜੀ, ਮੋਗੇ ਡਿਊਟੀ ਆ, ਵਰਦੀ ਪਾਈ ਹੋਈ ਸੀ ਉੱਦਣ।
ਅੱਛਾ ਬਾਪੂ ਜੀ, ਉਹ ਪੁਲਿਸ ਮੁਲਾਜ਼ਮ ਹੁੰਦੇ ਆ ਜਿਹੜੇ, ਉਹ ਤਾਂ ਲੜਾਈ ਨੂੰ ਸ਼ਾਰਟ ਆਊਟ ਕਰਨ ਦੀ ਕੋਸ਼ਿਸ਼ ਕਰਦੇ ਆ, ਸੁਲਝਾਉਣ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਨੇ ਤੁਹਾਨੂੰ ਕੁੱਟਿਆ ਕਿਉਂ?
ਲੇਕਿਨ ਪੰਜਾਬ 'ਚ ਸਾਰਾ ਕੰਮ ਉਲਟਾ ਹੋ ਰਿਹਾ। ਕੁੱਟਿਆ ਕੁੱਟਣ ਦਾ ਕਾਰਨ ਇਹ ਹੈ ਕਿ ਅਸੀਂ ਕੋਈ ਤਰੱਕੀ ਕਰ ਰਹੇ ਹਾਂ, ਉਹਦੀ ਜ਼ਮੀਨ ਜਾਇਦਾਦ ਕਮਾਈ ਕਰਦੇ ਹਾਂ। ਉਹ ਜਿਹੜਾ ਉਹਨਾਂ ਉਹਦਾ ਸਾਲਾ ਉਹ ਵੇਚੀ ਜਾਂਦਾ, ਦਿਨ ਰਾਤ ਦਾਰੂ ਪੀ ਜਾਂਦਾ ਤੇ ਆਪਦਾ ਖਾਈ ਪੀ ਜਾਂਦਾ।
ਹੂੰ ਅੱਛਾ। ਅੱਛਾ।
ਮੈਨੂੰ ਇਸ ਵਾਸਤੇ ਕੁੱਟਿਆ, ਭਤੀਜੇ ਨੂੰ ਮੇਰੇ ਨੂੰ ਕੁੱਟਿਆ ਵੀ ਇਹਦੇ ਨਾਲ ਜਾਂਦਾ ਤੇ ਇਹ ਤੇ ਸਾਡੇ ਨਾਲ ਮੂਹਰੇ ਨਿਕਲ ਗਏ ਇਹ।
ਅੱਛਾ। ਹੂੰ
ਜਿਹੜਾ ਜਿਹੜਾ ਪੁਲਿਸ ਮੁਲਾਜ਼ਮ ਤੇ ਤੁਸੀਂ ਇਲਜ਼ਾਮ ਲਾਇਆ ਕਿ ਉਹਨਾਂ ਨੇ ਤੁਹਾਡੀ ਕੁੱਟਮਾਰ ਕੀਤੀ ਆ, ਕੀ ਉਹਨਾਂ ਦੀ ਰਿਸ਼ਤੇਦਾਰੀ ਉੱਥੇ ਕੀ ਹੈ ਕਿ ਉਹ ਨਾਲ ਦੇ ਥਾਣੇ ਦੇ ਵਿੱਚ ਡਿਊਟੀ ਕਰਦੇ ਆ?
ਨਹੀਂ ਜੀ, ਉਹਦੀ ਰਿਸ਼ਤੇਦਾਰ ਸਹੁਰੇ ਆ ਜੀ ਉੱਥੇ।
ਅੱਛਾ।
ਇਸ ਇਹ ਜਿਹੇ ਮੇਰੇ ਭਰਾ ਨਾਹਰ ਸਿੰਘ ਦਾ ਜਮਾਈ ਆ ਇਹ,
ਜਿਹਨੇ ਕੁੱਟਿਆ ਤੁਹਾਨੂੰ?
ਜਿਹਨੇ ਕੁੱਟਿਆ ਸਾਨੂੰ।
ਅੱਛਾ ਬਾਪੂ ਜੀ, ਇਹ ਇਹ ਜਿਹੜੀ ਘਟਨਾ ਇਹ ਕਿੰਨੇ ਵਜੇ ਹੁੰਦੀ ਹੈ? ਇਹ
ਇਹ ਜੀ ਗਿਆਰਾਂ ਵਜੇ ਦੀ ਹੋਈ ਆ।
ਗਿਆਰਾਂ ਵਜੇ ਹੋਈ ਆ ਜੀ।
ਹਾਂਜੀ, ਛੇ ਤਰੀਕ ਸੀ, ਗਿਆਰਾਂ ਵਜੇ ਉਹ ਗੱਡੀ ਲੈ ਕੇ ਆਇਆ ਸੀਗਾ ਉੱਥੋਂ ਡਿਊਟੀ ਤੋਂ ਹੀ, ਗੱਡੀ ਉਹਦੀ ਬਾਹਰ 'ਚ ਖੜੀ ਆ। ਜਦੋਂ ਸਾਨੂੰ ਕੁੱਟ ਕੱਟ ਕੇ ਫਿਰ ਗੱਡੀ ਲੈ ਕੇ ਵਾਪਸ ਭੱਜ ਗਿਆ ਉਹ।
ਅੱਛਾ, ਇਹ ਇਹ ਬਾਪੂ ਜੀ, ਜਿਵੇਂ ਤੁਸੀਂ ਜਿਹੜੇ ਪੁਲਿਸ ਮੁਲਾਜ਼ਮ ਦੀ ਗੱਲ ਕਰ ਰਹੇ ਹੋ, ਇਹ ਪੁਲਿਸ ਮੁਲਾਜ਼ਮ ਨਾਲ ਕੋਈ ਤੁਹਾਡਾ ਨਿੱਜੀ ਕੋਈ ਮਸਲਾ ਸੀ ਜਾਂ ਕੋਈ ਪੁਲਿਸ ਦਰਖਾਸਤ ਸੀ ਜਿਹੜੀ ਉਹ ਤੁਹਾਡੇ ਪਿੰਡ ਦੇ ਵਿੱਚ ਆਉਂਦਾ ਹੈ, ਤੁਹਾਡੇ ਕੋਲੇ ਆਉਂਦਾ?
ਨਹੀਂ, ਸਾਡੀ ਕੋਈ ਨਿੱਜੀ ਕੋਈ ਦਰਾ ਤੇ ਰੰਜਿਸ਼ ਨਹੀਂ, ਅਸੀਂ ਤਾਂ ਜਵਾਈਆਂ ਨੂੰ ਸਮਝਦੇ ਸੀਗੇ, ਸਾਡੀ ਕੁੜੀ ਦਿੱਤੀ ਆ ਤੇ ਅਸੀਂ ਤਾਂ ਉਹਦਾ ਮਾਨ ਸਨਮਾਨ ਕਰਦੇ ਸੀ, ਅਸੀਂ ਕੋਈ ਰੰਜਿਸ਼ ਨਹੀਂ ਆ ਉਹਦੇ ਨਾਲ।
ਹੂੰ ਕੋਈ ਗੱਲ ਨਹੀਂ ਬਾਪੂ। ਹੂੰ
ਹਾਲਾਂਕਿ ਉਹ ਆਪ ਰੰਜਿਸ਼ ਕਰਕੇ ਸਾਡੇ ਤੇ ਆਹ ਕੰਮ ਕਰ ਗਿਆ ਜਿਹੜਾ ਅੱਜ ਤੱਕ ਹੋਇਆ ਨਹੀਂ ਕਿਸੇ ਤੇ।
ਜੀ ਜੀ। ਕਿੰਨੀਆਂ ਕੁ ਸੱਟਾਂ ਲੱਗੀਆਂ ਬਾਪੂ ਜੀ?
ਸੱਟਾਂ ਬਹੁਤ ਆ ਜੀ ਮੇਰੇ ਸਿਰ 'ਚ ਤਾਂ, ਮੈਂ ਤਾਂ ਡੱਗੀ ਤੇ ਲਹੂ ਲੁਹਾਨ ਹੋ ਗਿਆ, ਸਾਰੇ ਕੱਪੜੇ ਲੱਬੜ ਪਏ ਆ।
ਅੱਛਾ
ਚਾਰ ਸੱਟਾਂ ਡਾਂਗਾਂ ਮੇਰੇ ਸਿਰ 'ਚ ਲੱਗੀਆਂ, ਜ਼ਖਮ ਵੀ ਹੋ ਗਿਆ ਤੇ ਅੰਗੂਠੇ ਦਾ ਆਹ ਟੁੱਟ ਗਿਆ।
ਅੱਛਾ ਜੀ।
ਇੱਕ ਮੇਰੀ ਲੱਤ ਤੋੜਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਇਹਦੇ ਤੇ ਬਹੁਤ ਡਾਂਗਾਂ ਵਧੀਆਂ।
ਅੱਛਾ ਜੀ ਜੀ ਜੀ।
ਹਾਂਜੀ,
ਤਾਂ ਆਹ ਤੁਸੀਂ ਦੇਖ ਸਕਦੇ ਹੋ ਯਾਰ, ਜਿਹੜਾ ਆਹ ਇੱਕ ਬਜ਼ੁਰਗ ਤੇ ਕਹਿਰ ਢਾਇਆ ਗਿਆ। ਮਾਮਲਾ ਕੋਈ ਵੀ ਹੋਵੇ, ਪਰ ਕਿਤੇ ਨਾ ਕਿਤੇ ਉਮਰ ਦਾ ਲਿਹਾਜ਼ ਤਾਂ ਕਰ ਲੈਣਾ ਚਾਹੀਦਾ। ਆਹ ਬਜ਼ੁਰਗ ਦੇ ਤੁਸੀਂ ਨਿਸ਼ਾਨ ਦੇਖ ਸਕਦੇ ਹੋ ਯਾਰ, ਆ ਕੀ ਹਾਲ ਕੀਤਾ। ਮੈਂ ਪੰਜਾਬ ਪੁਲਿਸ ਦੇ ਉਸ ਮੁਲਾਜ਼ਮ ਨੂੰ ਇੱਕ ਗੱਲ ਤਾਂ ਜ਼ਰੂਰ ਕਹੂੰਗਾ ਯਾਰ, ਆਹ ਕਿਸੇ ਬਜ਼ੁਰਗ ਦੇ ਡਾਂਗਾ ਮਾਰਨ ਲੱਗੇ ਇਹ ਤਾਂ ਵੇਖ ਲਿਆ ਕਰੋ ਵੀ ਉਹ ਬਜ਼ੁਰਗ ਕਿਸ ਹਾਲਾਤ ਦੇ ਵਿੱਚ ਹੈ। ਬ- ਬਾਪੂ ਜੀ, ਅਹ, ਤੁਸੀਂ ਕੀ ਨੌਕਰੀ ਕਰਦੇ ਰਹੇ ਹੋ ਪਹਿਲਾਂ ਫੌਜ?
ਮੈਂ ਜੀ ਅਠਾਈ ਸਾਲ ਪੈਰਾਸ਼ੂਟ ਰੈਜੀਮੈਂਟ 'ਚ ਆਰਟੀ 'ਚ ਫੌਜ ਵਿੱਚ ਸੀਗਾ।
ਅੱਛਾ।
ਉਸ ਤੋਂ ਬਾਅਦ ਮੈਂ ਅਠਾਈ ਸਾਲ ਲੋਪੋ ਕਾਲਜ ਵਿੱਚ ਕੁੜੀਆਂ ਦੇ ਸਰਵਿਸ ਕੀਤੀ ਹੈ।
ਹੂੰ
ਹੁਣ ਮੈਂ ਪੈਨਸ਼ਨ ਲੈਣਾ, ਹੁਣ ਮੈਂ ਵਿਹਲਾ ਸੀਗਾ ਤੇ ਮੇਰੀ ਚੁਰਾਸੀ ਸਾਲ ਏਜ ਹੋ ਗਈ ਆ ਜੀ।
ਬਾਪੂ ਜੀ, ਤੁ- ਤੁਸੀਂ ਕੈਪਟਨ ਰਿਟਾਇਰ ਹੋਏ ਹੋ, ਤੁਸੀਂ ਉਹਨਾਂ ਨੂੰ ਦੱਸਿਆ ਯਾਰ ਮੈਂ ਮੁਲਾਜ਼ਮ ਆ ਯਾਰ, ਇਸ ਤਰੀਕੇ ਨਾਲ ਨਹੀਂ ਬਿਹੇਵ ਕਰਨਾ, ਉਹਨਾਂ ਨੂੰ ਪਤਾ ਸੀ?
ਹਾਂਜੀ, ਮੈਂ ਮੈਂ ਪਤਾ ਜੀ ਉਹਨੂੰ ਪਹਿਲਾਂ ਦੇ ਪਤਾ, ਉਹ ਕੁੜੀ ਦੇ ਰਿਸ਼ਤਾ ਕਰਨ ਲਈ ਮੈਂ ਗਿਆ ਸੀ ਨਾਲ।
ਅੱਛਾ।
ਹੁਣ ਸਾਰਾ ਕੁਝ ਉਹਨੂੰ ਪਤਾ ਵੀ ਮੈਂ ਇਹ ਕੈਪਟਨ ਆ, ਇਹ ਰਿਟਾਇਰ ਆ, ਲੇਕਿਨ ਫਿਰ ਵੀ ਉਹਨੇ ਕੋਈ ਲਿਹਾਜ਼ ਨਹੀਂ ਕੀਤੀ, ਨਾ ਹੀ ਸਾਡੀ ਕੁੜੀ ਨੇ ਕੀਤੀ ਆ।
ਅੱਛਾ। ਹੂੰ
ਉਹ ਵੀ ਡਾਂਗਾਂ ਲੈ ਕੇ ਸਾਡੇ ਤੇ ਭਰਾ ਦਿੱਤੀਆਂ।
ਹੂੰ ਮੈਂ ਇੱਥੇ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ, ਅਜਿਹੇ ਪੁਲਿਸ ਮੁਲਾਜ਼ਮਾਂ ਨੂੰ ਕਿਤੇ ਨਾ ਕਿਤੇ ਨੱਥ ਜ਼ਰੂਰ ਪਾਈ ਜਾਵੇ। ਆ ਬਜ਼ੁਰਗ ਦਾ ਹਾਲ ਵੇਖ ਸਕਦੇ ਹੋ ਯਾਰ ਤੁਸੀਂ, ਕਿਸ ਤਰੀਕੇ ਦੇ ਨਾਲ ਬਜ਼ੁਰਗ ਦਾ ਹਾਲਾਤ ਹੋਇਆ। ਬ- ਬਾਪੂ ਜੀ, ਆ ਗੁੱਟ ਨੂੰ ਕੀ ਹੋਇਆ ਜੀ?
ਇਹ ਗੁੱਟ ਟੁੱਟ ਗਿਆ ਜੀ ਡਾਂਗ ਮਾਰੀ ਤੋਂ।
ਗੁੱਟ ਟੁੱਟ ਗਿਆ ਜੀ?
ਹਾਂਜੀ, ਅੰਗੂਠਾ ਤੋਂ ਨਾ ਇਹ ਗੁੱਟ ਸਾਰੇ ਹੀ ਟੁੱਟ ਗਿਆ ਇਹ।
ਅੱਛਾ, ਤੇ ਹੋਰ ਬਾਪੂ ਜੀ ਟਾਂਕੇ ਕਿੰਨੇ ਲੱਗੇ ਆ ਸਿਰ 'ਚ?
ਟਾਂਕੇ ਟਾਂਕੇ ਦਾ ਦਸ ਦਸ ਟਾਂਕੇ ਲੱਗੇ ਆ ਜੀ ਦੋ।
ਅੱਛਾ ਬ- ਬ- ਬਾਪੂ ਜੀ, ਵੀਡੀਓ 'ਚ ਦੇਖਦੇ ਆ ਇੱਕ ਹੋਰ ਜਾਣਾ ਤੁਹਾਡੇ ਨਾਲ, ਉਹ ਕੌਣ ਹੈ?
ਹੋਰ ਮੇਰਾ ਭਤੀਜਾ ਹੈ ਮੋਹਨ ਸਿੰਘ।
ਅੱਛਾ, ਠੀਕ ਹੈ। ਤਾਂ ਆ ਨਾਲ ਦੇ ਬੈੱਡ ਤੇ ਇੱਕ ਮੈਂ ਥੋੜਾ ਜਿਹਾ ਦੇਖੋ, ਮੈਂ ਨਾਲ ਦੇ ਬੈੱਡ ਤੇ ਇੱਕ ਤਸਵੀਰ ਹੋਰ ਦਿਖਾ ਰਿਹਾ। ਇਹ ਉਹ ਪੀੜਤ ਹੈ ਜਿਹਦੇ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਕੰਨੀਓ ਤੇ ਉਹਨਾਂ ਦੇ ਰਿਸ਼ਤੇਦਾਰਾਂ ਕੰਨੀਓ ਡਾਂਗਾ ਮਾਰੀਆਂ ਗਈਆਂ। ਦੇਖ ਸਕਦੇ ਹੋ ਖੂਨ ਦੇ ਨਾਲ ਕਾਲਰ ਭਿੱਜੇ ਹੋਏ ਆ, ਸਿਰ ਤੇ ਸੱਟਾਂ ਨੇ। ਬਾਈ, ਅਜਿਹੀ ਕੀ ਗੱਲ ਹੋਈ, ਉਹ ਤੈਸ਼ ਦੇ ਵਿੱਚ ਕਿਉਂ ਆ ਗਿਆ ਪੁਲਿਸ ਮੁਲਾਜ਼ਮ, ਤੁਹਾਡੇ ਤੇ ਡਾਂਗਾ ਮਾਰਨ ਲੱਗ ਪਿਆ?
ਇਹ ਜੀ ਪਰਸੋਂ ਦੀ ਗੱਲ ਆ, ਇਹ ਮਿੱਟੀ ਚੁਕਾਉਂਦੇ ਸੀਗੇ ਖੇਤੋਂ, ਆਪਦੇ ਇੱਕ ਇਹਨਾਂ ਦਾ ਪਹੀ ਦਾ ਕੋਈ ਸੀਗਾ ਝਗੜਾ, ਉਹ ਕਹਿੰਦਾ ਵੀ ਪਹੀ ਮੇਰੀ ਆ, ਹਾਲਾਂਕਿ ਉਹ ਜਿਹੜੀ ਪਹੀ ਆ ਇਹਨਾਂ ਦੇ ਕਿੱਲੇ ਦੇ ਵਿੱਚ ਆ ਉਹ।
ਅੱਛਾ। ਹੂੰ ਹੂੰ ਅੱਛਾ।
ਜਦੋਂ ਮਿੱਟੀ ਚਕਾਉਂਦੇ ਸੀਗੇ ਤੇ ਉਹ ਅਹ, ਪਹੀ ਵੀ ਫਿਰ ਬਰਾਬਰ ਕਰਨੀ ਸੀਗੀ।
ਹੂੰ
ਜਦੋਂ ਉਹਨਾਂ ਨੇ ਇੱਕ ਟਰਾਲੀ ਚ ਚੱਕ ਲਈ, ਉੱਥੋਂ ਪਤਾ ਨਹੀਂ ਕਿਸੇ ਨੇ ਫੋਨ ਕੀਤਾ ਤੇ ਉਹ ਅਹ, ਰਣਜੀਤ ਸਿੰਘ ਇਹਨਾਂ ਦਾ ਭਤੀਜਾ ਤੇ ਉਹਦੇ ਘਰ ਵਾਲੀ ਗੁਰਪ੍ਰੀਤ ਤੇ ਕੁੜੀ ਉਹਦੀ ਜਸਮੀਨ ਤੇ ਇਹ ਜਾ ਵੜੇ ਉੱਥੇ, ਇਹਨੂੰ ਧਮਕਾ ਧਮੂ ਕੇ ਧੱਕੇ ਧੁੱਕੇ ਮਾਰੇ ਤੇ ਇਹਦਾ ਮੋਟਰਸਾਈਕਲ ਖੋਹ ਲਿਆ, ਨਾਲੇ ਤੋਂ ਪੈਸੇ ਖੋਹ ਲਿਆ ਜੀ।
ਅੱਛਾ। ਹੂੰ ਹੂੰ ਅੱਛਾ।
ਹਾਂਜੀ।
ਕਿੰਨੇ ਕਿੰਨੇ ਪੈਸੇ ਖੋਏ ਆ ਜੀ?
ਚਾਲੀ ਹਜ਼ਾਰ ਕਹਿੰਦੇ ਜੀ।
ਤੁਹਾਡੇ ਨਾਲ ਕੀ ਗੱਲਬਾਤ ਵਾਪਰੀ ਬਈ ਕਿ ਰੋ- ਮਸਲਾ ਉਹਨਾਂ ਦਾ ਸੀ, ਤੁਹਾਡੇ ਕਿਹੜੀ ਗੱਲੋਂ ਡਾਂਗਾ ਮਾਰ ਗਏ ਉਹ?
ਉਸ ਉਸ ਦਿਨ ਜੀ ਹਨੇਰਾ ਹੋ ਗਿਆ ਸੀਗਾ ਤੇ ਦੂਜੇ ਦਿਨ ਫਿਰ ਇਹ ਮੈਨ- ਮੈਂ ਤਾਂ ਘਰੇ ਸੀਗਾ, ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਆਪਾਂ ਸਰਪੰਚ ਨੂੰ ਤਲਾਹ ਦੇ ਕੇ ਆਉਣੀ ਆ ਵੀ ਮੇਰਾ ਮੋਟਰਸਾਈਕਲ ਖੋਹ ਲਿਆ ਉਹਨਾਂ ਨੇ ਤੇ ਮੈਂ ਮੇਰੇ ਨਾਲ ਚੱਲ।
ਅੱਛਾ। ਹੂੰ ਹੂੰ ਅੱਛਾ।
ਫਿਰ ਅਸੀਂ ਤੁਰ ਕੇ ਜੀ ਗਏ ਉਹਨਾਂ ਦੇ ਘਰੇ ਸਰਪੰਚ ਦੇ।
ਹੂੰ ਹੂੰ
ਜਦੋਂ ਅਸੀਂ ਉਹਨਾਂ ਦੇ ਘਰੇ ਗਏ, ਸਾ- ਸਾਡੇ ਜਾਣ ਤੋਂ ਪਹਿਲਾਂ ਹੀ ਰਣਜੀਤ ਸਿੰਘ ਉੱਥੇ ਖੜਾ ਸੀਗਾ।
ਹੂੰ
ਉਹ ਸਾਨੂੰ ਵੇਖ ਕੇ ਉੱਥੋਂ ਤ- ਤੁਰਿਆ ਘਰ ਨੂੰ ਆਪਦੇ ਤੇ ਮੁੜ ਕੇ ਅਸੀਂ ਵੀ ਜਦੋਂ ਪੁੱਛਿਆ ਵੀ ਸਰਪੰਚ ਸਾਹਿਬ ਨੂੰ ਮਿਲਣਾ ਵਾ, ਉਹ ਕਹਿੰਦੇ ਵੀ ਹੈ ਨਹੀਂ ਗੇ, ਉਹ ਤਾਂ ਸ਼ਾਮ ਨੂੰ ਆਉਣਗੇ।
ਹੂੰ ਹੂੰ ਹੂੰ
ਅਸੀਂ ਵੀ ਤੁਰ ਕੇ ਫਿਰ ਘਰ ਨੂੰ ਜਦੋਂ ਆਉਣ ਲੱਗੇ ਤੇ ਅਸੀਂ ਘਰ ਕੋਲੇ ਆਏ ਸੀਗੇ, ਆਪਦੇ ਮੋੜ ਮੋੜਨ ਲੱਗੇ, ਇਹ ਉੱਥੇ ਐਕਟਿਵ ਹੋਏ ਖੜੇ ਸੀਗੇ ਸਾਰੇ ਡਾਂਗਾ ਸੋਟੇ ਲੈ ਕੇ ਲੁਕੇ।
ਪਹਿਲੇ ਪਹਿਲਾਂ ਹੀ ਖੜੇ ਸੀ ਪਲੈਨਿੰਗ ਦੇ ਨਾਲ?
ਪਹਿਲਾਂ ਪਹਿਲਾਂ ਹੀ ਖੜੇ ਸੀਗੇ ਜੀ।
ਹੂੰ
ਤੇ ਜਦ ਮੈਂ ਕਿਹਾ ਆਪਦੇ ਤਾਏ ਨੂੰ ਕਿਹਾ ਵੀ ਮੈਂ ਇੱਥੇ ਦਸ ਮਿੰਟ ਖੜਦਾ ਵਾਂ ਤੇ ਤੂੰ ਚੱਲ ਘਰੇ ਜਾ ਵੜਾ। ਤੇ ਜਦੋਂ ਇਹ ਗਾਂਹ ਹੋਇਆ ਥੋੜਾ ਜਿਹਾ, ਰਣਜੀਤ ਸਿੰਘ, ਗੁਰਪ੍ਰੀਤ ਕੌਰ ਤੇ ਉਹਦੀ ਕੁੜੀ ਜਸਮੀਨ ਤਿੰਨੇ ਡਾਂਗਾਂ ਲੈ ਕੇ ਆ ਗਏ ਤੇ ਇਹਨੂੰ ਕੁੱਟਣ ਲਾ ਕੇ ਸੱਟ ਲਿਆ।
ਹੂੰ
ਤੇ ਮੈਂ ਹਲੇ ਬਾਹਰ ਹੀ ਖੜਾ ਸੀਗਾ। ਜਦੋਂ ਮੈਂ ਵੇਖਿਆ ਵੀ ਇਹਨੂੰ ਕੁੱਟੀ ਜਾਂਦੇ ਆ, ਮੈਂ ਛਡਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ। ਜਦੋਂ ਮੈਂ ਕੋਲੇ ਆਇਆ ਤੇ ਇਹਨਾਂ ਦਾ ਇੱਕ ਪ੍ਰਾਹੁਣਾ ਜੀ ਚਰਨਜੀਤ ਸਿੰਘ, ਜਿਹੜਾ ਜੋ ਜੋ ਕਿ ਮੋਗੇ ਡਿਊਟੀ ਲੱਗੀ ਆ ਉਹਦੀ punjab police ਦੇ ਵਿੱਚ ਆ, ਉਹ ਡਾਂਗ ਲੈ ਕੇ ਆਇਆ।
ਹੂੰ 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 punjab police ਦੇ ਵਿੱਚ। ਹੂੰ
ਉਹ ਕਹਿੰਦਾ ਇਹਨੂੰ ਤਾਂ ਛੱਡ ਦੋ, ਕਹਿੰਦਾ ਇਹ ਹਮਾਇਤ ਬਾਹਲੀ ਕਰਦਾ ਇਹਦੀ, ਪਹਿਲਾਂ ਇਹਨੂੰ ਗੱਡੀ ਚੜਾਓ।
ਹੂੰ ਤੁਹਾਨੂੰ ਕਹਿੰਦੇ?
ਹਾਂਜੀ।
ਹੂੰ
ਤੇ ਦਾਰੂ ਨਾਲ ਟਾਇਟ ਸੀਗੇ ਦੋਨੇ ਹੀ ਉਹ।
ਅੱਛਾ।
ਹਾਂਜੀ। ਤੇ ਉਹਨੇ ਆ ਕੇ ਮੇਰਾ ਸਿਰ 'ਚ ਮਾਰੀ ਡਾਂਗ ਤੇ ਅੱਠ ਦਸ ਟਾਂਕੇ ਲੱਗੇ ਹੋਏ ਆ ਇੱਥੇ।
ਹੂੰ ਅੱਛਾ। ਕੋਈ ਗੱਲ ਹੂੰ ਜੀ ਬਾਈ, ਪਰ ਜਿਹੜੀ ਪੁਲਿਸ ਹੈ ਉਹ ਤਾਂ punjab ਦੀ ਸੁਰੱਖਿਆ ਵਾਸਤੇ ਬਣਾਈ ਜਾਂਦੀ ਹੈ, punjab ਦੇ ਲੋਕਾਂ ਦੀ ਸੁਰੱਖਿਆ ਵਾਸਤੇ ਬਣਾਈ ਜਾਂਦੀ ਹੈ।
ਹਾਂ। ਨਹੀਂ ਜੀ, ਕੋਈ ਸੁਰੱਖਿਆ ਨਹੀਂ ਕਰ ਰਹੀ ਨਾ।
ਹੂੰ ਕਿਵੇਂ ਅਹ, ਕਿਵੇਂ ਉਹ ਬਾਈ, ਜਿਵੇਂ ਹੁਣ ਤੁਹਾਡੇ ਇੱਥੇ ਕਿੰਨੇ ਟਾਂਕੇ ਲੱਗੇ, ਜਿਹੜੀਆਂ ਸੱਟਾਂ ਲੱਗੀਆਂ ਇਹ?
ਅੱਠ ਦਸ ਹੈਗੇ ਆ ਜੀ।
ਅੱਠ ਦਸ ਟਾਂਕੇ ਆ।
ਹਾਂਜੀ ਹਾਂਜੀ।
ਹੂੰ ਅੱਛਾ, ਗੰਭੀਰ ਵੀ ਹੋ ਸਕਦਾ।
ਹੁਣ ਸਿਟੀ ਸਕੈਨ ਹੋਈ ਆ ਮੇਰੀ, ਉਹ ਕਹਿੰਦੇ ਵੀ ਗੰਭੀਰ ਵੀ ਹੋ ਸਕਦਾ ਹੈ। ਹਾਂਜੀ।
ਜੀ ਜੀ। ਤਾਂ ਅਹ, ਹੋਰ ਵੀ ਜਿਹੜੇ ਇੱਥੇ ਲੋਕ ਖੜੇ ਨੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਮੌਕੇ ਤੇ ਕੀ ਕੀ ਘਟਨਾ ਵਾਪਰੀ ਆ ਤੁਸੀਂ ਦੇਖ ਸਕਦੇ ਹੋ। ਪੁਲਿਸ ਦੁਆਰਾ, ਪੁਲਿਸ ਦੇ ਇੱਕ ਮੁਲਾਜ਼ਮ ਦੁਆਰਾ ਪੁਲਿਸ ਦੇ ਇੱਕ ਮੁਲਾਜ਼ਮ ਦੁਆਰਾ ਦੋ ਜਿਹੜੇ ਆ ਦੇਖ ਸਕਦੇ ਹੋ ਜ਼ਖਮੀ ਕੀਤੇ ਹੋਏ ਨੇ। ਇੱਕ ਤਾਂ ਸਾਬਕਾ ਕਰਨਲ ਨੇ ਤੇ ਦੂਜੇ ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਭਤੀਜਾ ਹੈ, ਜਿਨ੍ਹਾਂ ਤੇ ਕਿਸ ਤਰ੍ਹਾਂ ਤ- ਤਸ਼ੱਦਦ ਢਾਇਆ ਗਿਆ, ਕਿਸ ਤਰ੍ਹਾਂ ਡਾਂਗਾ ਵਾਹੀਆਂ ਗਈਆਂ, ਕਿਸ ਤਰ੍ਹਾਂ ਜਾਨਵਰਾਂ ਵਾਂਗੂ ਕੁੱਟਿਆ ਗਿਆ ਹੈ। ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਨੂੰ ਇਹਨਾਂ ਗੱਲਾਂ ਤੋਂ ਬਾਜ਼ ਆਉਣਾ ਪਵੇਗਾ, ਕਿਉਂਕਿ punjab police ਹਮੇਸ਼ਾ ਲੋਕਾਂ ਦੀ ਸੁਰੱਖਿਆ ਵਾਸਤੇ ਬਣਾਈ ਗਈ ਹੈ। ਜੇ ਰੱਖਿਆ ਕਰਨ ਵਾਲੇ ਭਖਸ਼ਕ ਬਣ ਜਾਣਗੇ ਤਾਂ punjab ਦੇ ਲੋਕ ਕਿਹੜੇ ਰਾਹ ਤੇ ਤੁਰਨਗੇ? ਇੱਥੇ ਜਿਹੜੇ ਤਮਾਮ ਲੋਕ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਮਾਤਾ ਜੀ, ਕੀ ਰਿਸ਼ਤਾ ਤੁਹਾਡਾ ਇਹਨਾਂ ਨਾਲ?
ਮੇਰਾ ਇਹ ਸਹੁਰਾ, ਉਹ ਮੇਰਾ ਜੇਠ ਆ, ਚਾਚੇ ਦਾ ਮੁੰਡਾ।
ਜੀ। ਅੱਛਾ।
ਇਹਨਾਂ ਨੇ ਮੇਰੇ ਘਰ ਵਾਲੇ ਦੀ ਡੈਥ ਹੋਈ, ਛੋਟਾ ਜਿਹਾ ਮੇਰਾ ਮੁੰਡਾ ਸੀ, ਇਹਨਾਂ ਨੇ ਉਦੋਂ ਤੋਂ ਹੀ ਮੇਰੇ ਨਾਲ ਧੱਕਾ, ਤੇ ਹੁਣ ਉਹ ਜਿਹੜਾ ਪੁਲਿਸ ਵਾਲਾ ਹੈ ਤੇ ਉਹ ਨਿੱਤ ਹੀ ਪੀ ਕੇ ਸ਼ਰਾਬ ਇਹਨਾਂ ਦੇ ਘਰੇ ਹਰ ਰੋਜ਼ ਇੱਥੇ ਆਉਂਦਾ, ਉਹ ਵੀ ਸਾਨੂੰ ਗਾਲਾਂ ਕੱਢਦਾ ਆ ਕੇ।
ਅੱਛਾ। ਹੂੰ। ਅੱਛਾ, ਕੌਣ ਮਾਤਾ?
ਇਹ ਜਿਹੜਾ ਚਰਨਜੀਤ ਹੈ ਪੁਲਿਸ ਵਾਲਾ I S, ਤੇ ਸਾਡਾ ਉਹਨੇ ਜਿਉਣਾ ਬਹੁਤ ਆ, ਉਹ ਸਾਨੂੰ ਧਮਕੀਆਂ ਵੀ ਮਾਰਨ ਦੀਆਂ ਦਿੰਦੇ ਆ।
ਹੂੰ। ਅੱਛਾ। ਅੱਛਾ, ਕੀ ਧਮਕੀਆਂ ਦਿੰਦੇ ਆ ਤੁਹਾਨੂੰ?
ਕਹਿੰਦੇ ਉਹਨਾਂ ਨੂੰ ਆਈ ਸੀ ਵੀ ਇਹ ਚਲੀ ਜਾਵੇ ਇੱਥੋਂ, ਸਾਰਾ ਕੁਝ ਸਾਡੇ ਜੋਗਾ ਰਹਿ ਜੇ।
ਅੱਛਾ। ਹੂੰ।
ਤੇ ਇਹਨਾਂ ਨੇ, ਮੈਂ ਡਰਦੀ ਨੇ ਮੁੰਡਾ ਵੀ ਛੋਟਾ ਜਿਹਾ ਆਪਦਾ ਬਾਹਰ ਘੱਲਤਾ ਇਹਨਾਂ ਦੇ ਡਰੋਂ।
ਅੱਛਾ ਜੀ।
ਸਾਨੂੰ ਬਾਹਰ ਨਿਕਲਣਾ ਵੀ ਮੁਸ਼ਕਲ ਕੀਤਾ ਪਿਆ ਇਹਨਾਂ ਦਾ।
ਹੂੰ। ਅਮ, ਮਾਤਾ, ਉਦਣ ਜਦੋਂ ਇਹ ਘਟਨਾ ਹੁੰਦੀ ਹੈ ਤੁਹਾਨੂੰ ਕਿਵੇਂ ਪਤਾ ਲੱਗਦਾ ਹੈ?
ਉਹ ਮੈਂ ਤਾਂ ਘਰੇ ਸੀ, ਸਾਡਾ ਘਰ ਅੱਡੇ ਦੇ ਵਿੱਚ ਹੀ ਹੈ।
ਹੂੰ।
ਉਹ ਜਦੋਂ ਨੂੰ ਵਾਹਵਾ ਕੁਛ ਹੋ ਗਿਆ, ਰੌਲਾ ਪਿਆ, ਮੈਂ ਗਈ ਆ ਤੇ ਇਹ ਸਾਰੇ ਜਾਣੇ ਬਾਈ ਨੂੰ ਤੇ ਇਹਨੂੰ ਭਾਪੇ ਨੂੰ ਡਾਂਗਾਂ ਨਾਲ ਵਾਲਾਂ ਤੋਂ ਖਿੱਚ ਖਿੱਚ ਦੋਨਾਂ ਨੂੰ ਕੁੱਟਣ ਲੱਗੇ ਪਏ ਸੀ।
ਹੂੰ। ਅੱਛਾ। ਹੂੰ।
ਤੇ ਉਹ ਔਨ ਡਿਊਟੀ ਆ, ਜਿਹੜਾ ਡਿਊਟੀ ਦੇ ਸਮੇਂ ਸਾਡੇ ਉੱਥੇ ਗਿਆ ਹੈ, ਵਰਦੀ ਉਹਦੇ ਪਾਈ ਵੀ ਆ।
ਹੂੰ। ਹੂੰ।
ਸਾ ਮੈਨੂੰ ਵੀ ਬਹੁਤ ਗਾਲਾਂ ਕੱਢੀਆਂ, ਮੇਰੇ ਵੀ ਉਹਨਾਂ ਨੇ ਠੋਕੀਆਂ। ਆਹ ਵੇਖੋ ਹੱਥ ਰੌਲਾ ਪਿਆ, ਮੈਂ ਗਈ ਆ ਤੇ ਇਹ ਸਾਰੇ ਜਾਣੇ ਬਾਈ ਨੂੰ ਤੇ ਇਹਨੂੰ ਭਾਪੇ ਨੂੰ ਡਾਂਗਾਂ ਨਾਲ ਵਾਲਾਂ ਤੋਂ ਖਿੱਚ ਖਿੱਚ ਦੋਨਾਂ ਨੂੰ ਕੁੱਟਣ ਲੱਗੇ ਪਏ ਸੀ।
ਅੱਛਾ। ਹੂੰ। ਅੱਛਾ। ਹੂੰ।
ਤੇ ਉਹ ਔਨ ਡਿਊਟੀ ਆ, ਜਿਹੜਾ ਡਿਊਟੀ ਦੇ ਸਮੇਂ ਸਾਡੇ ਉੱਥੇ ਗਿਆ ਹੈ, ਵਰਦੀ ਉਹਦੇ ਪਾਈ ਵੀ ਆ।
ਹੂੰ। ਹੂੰ।
ਸਾ ਮੈਨੂੰ ਵੀ ਬਹੁਤ ਗਾਲਾਂ ਕੱਢੀਆਂ, ਮੇਰੇ ਵੀ ਉਹਨਾਂ ਨੇ ਠੋਕੀਆਂ। ਆਹ ਵੇਖੋ ਹੱਥ ਤੇ ਵੀ ਪਿੱਛੇ ਵੀ ਠੋਕੀ ਆ।
ਅੱਛਾ। ਮਾਤਾ ਮਾਤਾ ਉਹਨਾਂ ਨੇ ਵੇਖਿਆ ਨਹੀਂ ਇੱਕ ਔਰਤ, ਇੱਕ ਅੱਸੀ ਸਾਲਾਂ ਦਾ ਬਜ਼ੁਰਗ ਉਸ ਤੇ ਕਹਿਰ ਢਾਉਣਾ?
ਉਹ ਜਦੋਂ ਬੇਟਾ ਮੇਰਾ ਛੋਟਾ ਜਿਹਾ, ਮੈਂ ਤਾਂ ਸਿਰਫ ਆਪਦੇ ਦਿਨ ਪੂਰੇ ਕਰਦੀ ਸੀ, ਪਰ ਇਹ ਮੈਨੂੰ ਰਹਿਣ ਨਹੀਂ ਦਿੰਦੇ।
ਹੂੰ। ਅੱਛਾ, ਹੋਰ ਹੋਰ ਕੀ ਕੀ ਕਿਹਾ ਗਿਆ ਪੁਲਿਸ ਮੁਲਾਜ਼ਮ ਕੰਨੀਓ?
ਉਹ ਗਾਲਾਂ ਬਹੁਤ ਕੱਢ ਕੇ ਗਏ ਆ।
ਗਾਲਾਂ ਬਹੁਤ ਕੱਢ ਕੇ ਗਏ ਆ।
ਹਾਂ, ਉਹ ਕੁੜੀ ਨੇ ਵੀ ਗਾਲਾਂ ਕੱਢੀਆਂ, ਜਿਹੜੀ ਉਹ ਕੁਵਾਰੀ ਕੁੜੀ, ਉਹ ਵੀ ਨਾਲ ਥਾਣਿਆਂ 'ਚ ਫਿਰਦੀ ਆ।
ਤੁਸ ਹੂੰ। ਅੱਛਾ, ਤੁਸੀਂ ਇੱਥੋਂ ਦੇ?
ਸਾਨੂੰ ਚਾਰ ਪੰਜ ਸਾਲ ਹੋ ਗਏ, ਅਸੀਂ ਲੋਪੋ ਵੱਧਣੀ ਦਰਖਾਸਤਾਂ ਦੇ ਦੇ ਹੰਭ ਗਏ ਆ, ਪਰ ਸਾਡੀ ਇਹ ਰੰਦਾ ਜਿਹੜਾ ਹੈਗਾ ਚਰਨਜੀਤ, ਇਹ ਸੁਣਵਾਈ ਹੋਣ ਹੀ ਨਹੀਂ ਦੇ ਰਿਹਾ।
ਅੱਛਾ। ਅੱਛਾ, ਕਿਵੇਂ? ਕੋਈ ਪ- ਪੁਲਿਸ ਤੇ ਪ੍ਰੈਸ਼ਰ ਪਾ ਦਿੰਦਾ ਜਾਂ ਪੁਲਿਸ ਦਾ ਕਰਮਚਾਰੀ ਹੋਣ ਕਰਕੇ?
ਇਹ ਕਰਮਚਾਰੀ ਹੋਣ ਕਰਕੇ ਸਾਡੀ ਕੋਈ ਸੁਣਵਾਈ ਨਹੀਂ, ਅਸੀਂ ਸਭ ਨੂੰ ਕਹਿ ਕਹਿ ਕੇ ਹੰਭ ਗਏ ਆ।
ਹਾਂ। ਹੂੰ।
ਤੇ ਹੁਣ ਇਹਨਾਂ ਨੂੰ ਆਏ ਆ, ਉਹਨਾਂ ਨੇ ਸਾਰਾ ਕੁਝ ਵੇਚ ਵੱਟ ਲਿਆ, ਖਾਧੀ ਪੀਤੀ ਬੈਠੇ ਵੀ ਇਹ ਰੋਟੀ ਕਿਉਂ ਖਾਂਦੇ ਚੰਗੀ।
ਹੂੰ। ਹੂੰ। ਤੁਸੀਂ ਕਿਵੇਂ ਮੰਨਦੇ ਹੋ, ਇਹ ਡਿਊਟੀ ਹੈ ਜਾਂ ਗੁੰਡਾਗਰਦੀ ਹੈ ਜਿਹੜੀ ਉਦੋਂ ਹੋਈ ਹੈ?
ਇਹ ਤਾਂ ਗੁੰਡਾਗਰਦੀ ਸਿੱਧੀ। ਇੱਕ ਉਹ ਅਫਸ ਉਹ ਡਿਊਟੀ ਤੇ ਹੋ ਕੇ ਉਹ ਵਰਦੀ ਦੇ ਵਿੱਚ ਜਿਹਦੀ ਉੱਥੇ ਕੋਈ ਡਿਊਟੀ ਹੈ ਨਹੀਂ, ਉਹ ਇੱਥੇ ਕਿਉਂ ਆਇਆ?
ਹੂੰ। ਹੂੰ। ਜੀ।
ਉਹਦਾ ਆਉਣਾ ਬਣਦਾ ਸੀਗਾ?
ਹੂੰ। ਉਹਨਾਂ ਨੇ ਕੁੱਟਿਆ ਵੀ ਪੁਲਿਸ ਦੇ ਡੰਡੇ ਨਾਲ ਹੀ, ਜਿਹੜਾ ਪੁਲਿਸ ਕੋਲੇ ਡੰਡਾ ਹੁੰਦਾ।
ਉਹਨਾਂ ਕੋਲੇ ਡਾਂਗਾਂ ਸੀ ਸਾਰਿਆਂ ਕੋਲੇ ਬਹੁਤ ਵੱਡੀਆਂ ਵੱਡੀਆਂ, ਜਿੰਨਾ ਨਾਲ ਉਹਨਾਂ ਨੇ, ਉਹਨਾਂ ਤਾਂ ਆਪਾਂ ਪਸ਼ੂਆਂ ਨੂੰ ਵੀ ਨਹੀਂ ਕੁੱਟਦੇ ਜਿੰਨਾ ਉਹਨਾਂ ਨੇ ਕੁੱਟਿਆ।
ਅੱਛਾ। ਹੂੰ। ਹੂੰ। ਅੱਛਾ, ਇਹ ਇਹ ਮਾਤਾ ਹੋਇਆ ਕਿਹਦੀ ਸ਼ਹਿ ਤੇ ਸਭ ਕੁਝ?
ਇਹ ਉਹ ਪੁਲਿਸ ਵਾਲੇ ਦੀ ਸ਼ਹਿ ਤੇ,
ਅੱਛਾ, ਉਹਦੀ ਸ਼ਹਿ ਤੇ ਹੋਇਆ ਸਾਰਾ ਕੁਝ।
ਉਹਦੀ ਸ਼ਹਿ ਤੇ, ਉਹਦੀ ਸ਼ਹਿ ਤੇ ਹੀ ਉਹ ਇੱਕ ਦੋ ਬੰਦੇ ਅੱਗੇ ਹੋਰ ਵੀ ਪਿੰਡ ਦੇ ਉਹਨਾਂ ਨੇ ਕੁੱਟਤੇ ਆ।
ਹੂੰ। ਜੀ। ਬਾਈ, ਇਹ ਜਦੋਂ ਘਟਨਾ ਹੁੰਦੀ ਹੈ ਤੁਸੀਂ ਉੱਥੇ ਕਿਵੇਂ ਪਹੁੰਚਦੇ ਹੋ ਜਾਂ ਤੁਹਾਨੂੰ ਕਿਵੇਂ ਪਤਾ ਲੱਗਦਾ?
ਹਾਂਜੀ। ਨਹੀਂ, ਮੈਂ ਤਾਂ ਮੈਂ ਲਾਮ ਗਿਆ ਪਿਆ ਸੀਗਾ ਜੀ, ਮੈਂ ਤਾਂ ਹੈ ਨਹੀਂ ਸੀਗਾ, ਮੈਨੂੰ ਤਾਂ ਬਾਅਦ ਚ ਪਤਾ ਲੱਗਾ ਜੀ, ਫੋਨ ਗਿਆ ਮੈਨੂੰ, ਮੈਂ ਫੇਰ ਆਇਆ ਉੱਥੋਂ।
ਅੱਛਾ। ਹੂੰ।
ਹਾਂਜੀ।
ਅੱਛਾ, ਤੁਹਾਡਾ ਕੀ ਰਿਸ਼ਤਾ ਇਹਨਾਂ ਨਾਲ?
ਇਹ ਮੇਰੇ ਤਾਇਆ ਜੀ ਆ, ਇਹ ਬ੍ਰਦਰ ਆ ਮੈਂ।
ਅੱਛਾ, ਇਹ ਬ੍ਰਦਰ ਹੈ।
ਹਾਂਜੀ।
ਬਾਈ, ਪੁਲਿਸ ਤਾਂ ਆਪ- ਪੁਲਿਸ ਤਾਂ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਵਾਸਤੇ ਬਣਾਈ ਜਾਂਦੀ ਹੈ, ਇਹ ਕਿਵੇਂ ਮੰਨਦੇ ਹੋ ਔਨ ਡਿਊਟੀ ਆ ਕੁਝ ਹੋ ਜਾਂਦਾ?
ਇਹਦਾ ਪੂਰੀ ਗੁੰਡਾਗਰਦੀ ਹੈ ਜੀ, ਕੋਈ ਇੱਥੇ ਸੁਣਵਾਈ ਨਹੀਂ ਸਾਡੀ ਹੋ ਰਹੀ ਜੀ।
ਹੂੰ।
ਹਾਂਜੀ।
ਇਹ ਗੁੰਡਾਗਰਦੀ ਕਿਹਨੇ ਕੀਤੀ ਹੈ?
ਇਹ ਸ- ਸ- ਸਰਕਾਰਾਂ ਹੀ ਕਰਾਉਂਦੀਆਂ ਜੀ।
ਹੂੰ। ਅੱਛਾ
ਇਹ
ਹਾਂ।
ਜੀ।
ਏਐਸਆਈ ਕਰਾਉਂਦਾ ਯਾਰ, ਆਹ ਚਰਨਜੀਤ ਸਿੰਘ ਇਹ ਧੱਕਾ ਕਰਦਾ ਪਰਿਵਾਰ ਨੂੰ, ਪੂਰਾ ਹੀ ਧੱਕਾ
ਕਿਵੇਂ ਬਾਈ? ਹਾਂ, ਧੱਕਾ ਕਰਦਾ।
ਧੂੰਆਂ ਜਮਾਉਂਦਾ, ਧੂੰਆਂ ਜਮਾਉਂਦਾ ਜੀ।
ਕਰਦਾ, ਪੂਰੀ ਵਰਦੀ ਦੀ ਧੌਣ ਜਮਾਉਂਦਾ, ਰਾਤ ਨੂੰ ਵੀ ਪੀ ਕੇ ਗਾਲਾਂ ਕੱਢਦਾ। ਅਸੀਂ ਵੀ ਦੂਜੇ ਘਰ ਦੇ ਇਹਨਾਂ ਦੇ ਪ੍ਰਾਹੁਣੇ ਆ ਇਹਨਾਂ ਦੇ ਮੋਹਨ ਸਿੰਘ ਕੇ, ਤੇ ਸਾਡੇ ਤੇ ਦਿਖਾਓ ਸਾਨੂੰ ਤੀਹ ਸਾਲ ਹੋ ਗਏ ਜਾਂਦਿਆਂ ਨੂੰ।
ਹੂੰ ਕੁੱਟਿਆ ਉਧਰ ਬਈ ਜਿਹੜਾ ਆਪਾਂ ਦੇਖ ਰਹੇ ਹਾਂ ਕੁੱਟਿਆ, ਉਹਦੇ 'ਚ ਪੁਲਿਸ ਵਾਲੀ ਵਰਦੀ ਤਾਂ ਉਹਨਾਂ ਦੇ ਜ਼ਰੂਰ ਪਾਈ ਆ, ਕੀ ਪੁਲਿਸ ਦੇ ਡੰਡੇ ਨਾਲ ਹੀ ਕੁੱਟਿਆ ਗਿਆ?
ਪੁਲਿਸ ਵਾਲਾ ਡੰਡਾ ਸੀਗਾ ਤੇ ਪੂਰੀ ਐ ਦੋਨੇ ਹੱਥਾਂ ਨਾਲ ਮਾਰਿਆ ਤਾਂ ਤੋਂ ਕਰ ਕਰਕੇ।
ਹਾਂ, ਅੱਛਾ।
ਵੀਡੀਓ 'ਚ ਉਵੇਂ ਨਜ਼ਰ ਆ ਰਿਹਾ,
ਹੂੰ
ਹਾਂ ਹੈ
ਵੀਡੀਓ 'ਚ ਉਵੇਂ ਨਜ਼ਰ ਆ ਰਿਹਾ, ਵੀਡੀਓ 'ਚ ਉਵੇਂ ਨਜ਼ਰ ਆ ਰਿਹਾ ਉਹ ਮਾਰਦਾ।
ਕਿਵੇਂ ਬਾਈ?
ਉਹ ਇੱਕ ਸੀਸੀਟੀਵੀ ਦੀ ਵੀਡੀਓ ਲਈ ਗਈ ਆ, ਇੱਕ ਕਿਸੇ ਦੀ ਗੱਡੀ ਦੀ ਚਾਲਕ ਦੇ ਵਿੱਚੋਂ ਵੀਡੀਓ ਬਣਾਈ ਗਈ ਆ, ਉਹਦੇ 'ਚ ਸਾਫ਼ ਨਜ਼ਰ ਆ ਰਿਹਾ ਵਰਦੀ
ਹੂੰ ਹੂੰ ਹੂੰ
ਐ ਤਾਂ ਯਾਰ ਆਪਾਂ ਪਸ਼ੂ ਦੇ ਵੀ ਨਹੀਂ ਮਾਰਦੇ।
ਦੇ ਵਿੱਚ ਆ, ਔਨ ਡਿਊਟੀ ਆ ਉੱਥੇ, ਉਹਦਾ ਕੋਈ ਕੋਈ ਏਰਗਾ ਨਹੀਂ, ਉਹਦਾ ਕੋਈ ਉਵੇਂ ਨਹੀਂਗਾ।
ਹੂੰ ਹੂੰ ਐਂ ਤਾਂ ਬਾਈ ਕੋਈ ਜਿਹੜੇ ਪਸ਼ੂ ਹੁੰਦੇ ਆ ਉਹਨਾਂ ਨੂੰ ਵੀ ਨਹੀਂ ਕੁੱਟਦਾ।
ਹਾਂ ਉਹ ਹਾਂਜੀ, ਇਹ ਤਾਂ ਗੱਲ ਹੈ। ਤੁਸੀਂ ਦੇਖਿਓ ਜੀ ਵੀਡੀਓ ਦੇ ਵਿੱਚ, ਆਪਾਂ ਸਾਰਿਆਂ ਨੇ ਦੇਖਿਆ ਹੀ ਆ, ਨਜਾਇਜ਼ ਗੁੰਡਾਗਰਦੀ ਕਰ ਰਹੇ।
ਮੈਂ ਦੇਖੀ ਆ। ਹੂੰ ਬਾਈ ਤੁਸੀਂ ਕਿਵੇਂ ਦੇਖਦੇ ਹੋ? ਆਪਾਂ ਜਾਨਵਰ ਦੇ ਮਾਰਨ ਲੱਗੇ ਵੀ ਸੋਚਦੇ ਆ, ਇਧਰਲੇ ਪਾਸੇ ਤਾਂ ਸਾਬਕਾ ਕਰਨਲ ਸੀ, ਦੂਜੇ ਪਾਸੇ ਅੱਸੀ ਸਾਲ ਉਮਰ ਸੀ, ਉਹਦੇ ਤੇ ਇਸ ਤਰੀਕੇ ਨਾਲ ਕਹਿਰ ਢਾਉਣਾ।
ਹਾਂਜੀ ਜੀ, ਉਹ ਯਾਰ ਉਹੀ ਤੁਹਾਨੂੰ ਕਹਿ ਕੇ ਹਟਿਆ ਵੀ ਉਹ ਧੌਣ ਜਮਾਉਂਦਾ ਹੈ।
ਹੂੰ ਅੱਛਾ।
ਮੈਂ ਮੈਂ ਸਰਕਾਰੀ ਅਫਸਰ ਹਾਂ, ਮੇਰੇ ਕੋਲ ਕੋਈ ਝਾਕਦਾ ਨਹੀਂ ਤੇ ਆਉਂਦੇ ਵੀ ਹੈ ਨਹੀਂ ਪੁਲਿਸ ਵਾਲੇ।
ਹੂੰ ਅੱਛਾ,
ਇਹ
ਤੁਸੀਂ ਸੰਬੰਧਿਤ ਥਾਣੇ ਦੇ ਵਿੱਚ ਤਲਾਹ ਦਿੱਤੀ, ਉਹਨਾਂ ਨੂੰ ਦਰਖਾਸਤ ਦਿੱਤੀ
ਜੀ ਦਿੱਤੀ
ਤੇ ਕੀ ਕੀ ਕਿਹਾ ਉਹਨਾਂ ਨੇ?
ਬਸ।
ਉਹ ਕਹਿੰਦੇ ਜਿੰਨਾ ਚਿਰ ਵੀ ਕਿ ਜਿੰਨਾ ਚਿਰ ਉੱਥੋਂ ਆਉਂਦਾ ਨਹੀਂ ਸਾਡੇ ਕੋਲੇ ਰਿਕਾਰਡ ਕਾਪੀ ਰਿਪੋਰਟ ਵੀ ਫੇਰ ਕਰਾਂਗੇ ਕਾਰਵਾਈ ਅਸੀਂ।
ਕਿਵੇਂ ਬਾਈ? ਅੱਛਾ, ਉਹਨੂੰ ਉਹਨਾਂ ਨੂੰ ਵੀਡੀਓ ਨਹੀਂ ਦਿਖਾਈ ਆ ਡਾਂਗਾ ਮਾਰਿਆ ਦੀ ਵੀਡੀਓ ਦੇਖ ਲਓ।
ਉਹਨਾਂ ਕੋਲੇ ਹੈਗੀ ਆ ਜੀ ਸਾਰੀ, ਭੇ- ਭੇਜੀ ਵੀ ਆ।
ਅੱਛਾ, ਫਿਰ ਵੀਡੀਓ ਦੇਖ ਕੇ ਕੋਈ ਕਾਰਵਾਈ ਨਹੀਂ ਹੋਈ?
ਕੋਈ ਨਹੀਂ ਹੋਈ ਹੈ ਜੀ। ਉਹ ਕਹਿੰਦੇ ਜਦੋਂ ਆਊਗੀ ਰਿਪੋਰਟ ਅਸੀਂ ਕਰਾਂਗੇ, ਉਦੋਂ ਕਰਾਂਗੇ।
ਤਾਂ ਤਾਂ ਇੱਥੇ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਇੱਕ ਬੇਨਤੀ ਹੋਰ ਹੈ, ਵੀਡੀਓ ਤੁਹਾਡੇ ਸਾਹਮਣੇ ਹੈ, ਸੋਸ਼ਲ ਮੀਡੀਆ ਤੇ ਤਸਵੀਰਾਂ ਤੁਹਾਡੇ ਸਾਹਮਣੇ ਹੈ, ਹੁਣ ਇਹ ਦੇਖ ਕੇ ਤੁਸੀਂ ਕੀ ਕਾਰਵਾਈ ਕਰਦੇ ਹੋ? ਪੰਜਾਬ ਦੇ ਲੋਕ ਤੁਹਾਡੇ ਤੇ ਯਕੀਨ ਕਰਦੇ ਆ। ਮੈਂ ਉਸ ਪੁਲਿਸ ਮੁਲਾਜ਼ਮ ਨੂੰ ਕਾਲ ਕਰਨ ਦੀ ਕੋਸ਼ਿਸ਼ ਕਰਦਾ ਜਿਸ ਤੇ ਇਹ ਦੋਸ਼ ਲੱਗੇ ਨੇ ਕੁੱਟਣ ਦੇ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਉਸ ਨੂੰ ਕਾਲ ਕਰਨ ਦੀ ਕੋਸ਼ਿਸ਼ ਕਰਦਾ। ਤਾਂ ਇੱਕ ਵਾਰੀ ਕੱਟ ਕੇ ਕਾਲ ਲਗਾਉਣ ਦੀ ਕੋਸ਼ਿਸ਼ ਕਰਦਾ।
ਚੈਨਲ ਦਾ ਨਾਮ ਲੈ ਦੇਣਾ।
ਤਾਂ ਲਗਾਤਾਰ ਇਹ ਮੇਰਾ ਦੂਜਾ ਫੋਨ ਹੈ ਉਹਨਾਂ ਨੂੰ।
ਤੁਸੀਂ ਜਿਸ ਵਿਅਕਤੀ ਨਾਲ ਗੱਲ ਕਰ।
ਇੱਕ ਵਾਰੀ ਫੇਰ ਉਹਨਾਂ ਨੂੰ ਕਾਲ ਲਗਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਦਾ ਪੱਖ ਰੱਖਣ ਦੀ ਕੋਸ਼ਿਸ਼ ਕਰਦੇ ਹਾਂ।
ਤੁਸੀਂ ਜਿਸ ਵਿਅਕਤੀ ਨਾਲ ਗੱਲ ਕਰਨ ਚਾਹੁੰਦੇ ਹੋ।
ਤਾਂ ਤੁਸੀਂ ਦੇਖ ਸਕਦੇ ਹੋ, ਉਹਨਾਂ ਨੂੰ ਸਾਡੇ ਕੰਨੀਓਂ ਤਿੰਨ ਫੋਨ ਲਗਾਏ ਗਏ ਨੇ, ਤਿੰਨੇ ਫੋਨ ਉਹਨਾਂ ਨੇ ਅਟੈਂਡ ਨਹੀਂ ਕੀਤੇ। ਹੁਣ ਜੇ ਇਸ ਵੀਡੀਓ ਸੰਬੰਧੀ ਉਹ ਕੋਈ ਆਪਣਾ ਪੱਖ ਦੇਣਾ ਚਾਹੁੰਦੇ ਆ ਤਾਂ ਉਹ ਸਾਡੇ ਹੇਠ ਚੱਲ ਰਹੇ ਨੰਬਰਾਂ ਨਾਲ ਸੰਪਰਕ ਕਰ ਸਕਦੇ ਆ, ਸਾਡੀ ਜੀਮੇਲ ਨਾਲ ਸੰਪਰਕ ਕਰ ਸਕਦੇ ਆ। ਪਰ ਹੁਣ ਪ੍ਰਸ਼ਾਸਨ ਇਸ ਤੇ ਕੀ ਕਾਰਵਾਈ ਕਰਦਾ ਹੈ, ਕੀ ਗੱਲਬਾਤ ਅੱਗੇ ਨਿਕਲ ਕੇ ਸਾਹਮਣੇ ਆਉਂਦੀ ਹੈ, ਇਹ ਦੇਖਣ ਲਈ ਜੁੜੇ ਰਹੋ Safar Television ਨਾਲ।